ਹੈਲੋ ਜੀ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਵਧੀਆ ਹੋਵੋਗੇ। Welcome to my YouTube channel Punjabi Sidhu Gurpreet ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਿਓ ਕਿਵੇਂ ਦੀ ਲੱਗੀ। ਤੇ ਇੱਕ ਪਲੀਜ਼ ਰਿਕੁਐਸਟ ਹੈ, ਜਿਹੜੇ ਚੈਨਲ ਤੇ ਨਵੇਂ ਹੁੰਦੇ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਠੀਕ ਹੈ ਜੀ। ਤੇ ਆਪਾਂ ਤੁਹਾਡੇ ਨਾਲ ਹੁਣ ਕੁਝ ਗੱਲਾਂ ਕਰਾਂਗੇ, ਫਿਰ ਤੁਹਾਨੂੰ ਆਪਾਂ ਸੂਟ ਦਿਖਾਵਾਂਗੇ। ਠੀਕ ਹੈ ਜੀ। ਸਭ ਤੋਂ ਪਹਿਲਾਂ ਤੇ ਇੱਕ ਮੈਂ ਤੁਹਾਡੇ ਤੋਂ ਸਾਰਿਆਂ ਤੋਂ ਸੌਰੀ ਮੰਗਦੀ ਹਾਂ ਜੀ, ਕਿਉਂਕਿ ਮੈਂ ਪਿਛਲੀ ਵੀਡੀਓ ਦੇ ਵਿੱਚ ਸੂਟ ਦਾ ਕਲਰ ਗਲਤ ਦੱਸਿਆ ਗਿਆ ਮੈਥੋਂ, ਕਿਉਂਕਿ ਉਹ ਗ੍ਰੇ ਕਲਰ ਦਾ ਸੂਟ ਸੀ, ਆਪਾਂ ਨੇ ਮਾਊਸ ਕਹਿਤਾ। ਚਲੋ ਜੀ, ਮੈਂ ਮਾਫੀ ਮੰਗਦੀ ਆਂਗੀ, ਕਈ ਵਾਰ ਗਲਤੀ ਹੋ ਜਾਂਦੀ ਹੈਗੀ। ਤੇ ਦੂਸਰੀ ਗੱਲ, ਇੱਕ ਭੈਣ ਨੇ ਕਮੈਂਟ ਕੀਤਾ ਹੋਇਆ ਸੀਗਾ ਵੀ ਤੁਸੀਂ ਰੇਟ ਨਹੀਂ ਦੱਸਿਆ ਹੈਗਾ। ਦੇਖੋ ਜੀ, ਮੈਂ ਹਰ ਇੱਕ ਵੀਡੀਓ ਦੇ ਵਿੱਚ ਕਹਿੰਦੀ ਹੁੰਦੀ ਹੈਗੀ, ਤੁਸੀਂ ਵੀਡੀਓ ਨੂੰ ਧਿਆਨ ਨਾਲ ਦੇਖਿਆ ਕਰੋ, ਸਕਿੱਪ ਨਾ ਕਰਿਆ ਕਰੋ। ਤੇ ਕਿਉਂਕਿ ਜਦੋਂ ਤੁਸੀਂ ਸਕਿੱਪ ਕਰ ਦਿੰਦੇ ਹੋਗੇ, ਰੇਟ ਹੈ ਜਿਹੜੇ ਉਹ ਅੱਗੇ ਲੰਘ ਜਾਂਦੇ ਨੇ। ਆਪਾਂ ਹਰੇਕ ਵੀਡੀਓ ਦੇ ਵਿੱਚ ਰੇਟ ਨਾਲ ਦੱਸੇ ਹੁੰਦੇ ਨੇ। ਜੇ ਤੁਹਾਨੂੰ ਨਹੀਂ ਪਤਾ ਲੱਗਦਾ ਹੈਗਾ ਤਾਂ ਤੁਸੀਂ WhatsApp ਤੇ ਮੈਸੇਜ ਕਰ ਸਕਦੇ ਹੋ। ਆਪਣਾ WhatsApp ਦਾ ਨੰਬਰ ਹੈ ਜਿਹੜਾ ਉਹ ਦਿੱਤਾ ਹੋਇਆ ਹੁੰਦਾ ਹੈਗਾ, ਉਹ 'ਤੇ ਤੁਸੀਂ ਮੈਸੇਜ ਕਰਕੇ ਪੁੱਛ ਸਕਦੇ ਹੋ। ਠੀਕ ਹੈ ਜੀ। ਤੇ ਬਾਕੀ ਜਿਹੜਾ ਇਹ ਬੁਟੀਕ ਦਾ ਕੰਮ ਹੈਗਾ, ਇਹ ਆਪਾਂ ਪਿੰਡ ਵਿੱਚ ਰਹਿ ਕੇ ਹੀ ਕਰਦੇ ਆਂਗੇ। ਸੰਗਰੂਰ ਆਪਣੀ ਡਿਸਟ੍ਰਿਕਟ ਹੈ, ਮਸਤੂਆਣਾ ਸਾਹਿਬ ਕੋਲ ਆਪਣਾ ਪਿੰਡ ਹੈ। ਠੀਕ ਹੈ ਜੀ। ਬਾਕੀ ਪ੍ਰੋਪਰ ਜਾਣਕਾਰੀ ਤੁਸੀਂ WhatsApp ਤੇ ਲੈ ਸਕਦੇ ਹੋਗੇ ਤੇ ਉਹ ਨੰਬਰ ਆਪਣਾ ਸਕਰੀਨ ਦੇ ਉੱਪਰ ਦਿੱਤਾ ਹੋਇਆ ਹੁੰਦਾ ਹੈਗਾ। ਠੀਕ ਹੈ ਜੀ। ਤੇ ਇੱਕ ਹੋਰ ਭੈਣ, ਉਸੇ ਭੈਣ ਨੇ ਇੱਕ ਕਮੈਂਟ ਹੋਰ ਕੀਤਾ ਸੀ, ਕਹਿੰਦੀ ਜੀ ਤੁਹਾਡੇ ਸੂਟ ਮਹਿੰਗੇ ਨੇ। ਆਪਾਂ ਇਹ ਨਹੀਂ ਕਹਿੰਦੇ ਹੈਗੇ ਜੀ ਤੁਸੀਂ ਸਾਤੋਂ ਸੂਟ ਰੈਡੀ ਕਰਵਾਓ, ਤੁਸੀਂ ਦੁਕਾਨ ਦੇ ਉੱਪਰੋਂ ਵੀ ਸੂਟ ਤਿਆਰ ਕਰੇ ਕਰਾਏ ਲੈ ਸਕਦੇ ਹੋ, ਤੁਹਾਨੂੰ ਸਸਤੇ ਰੇਟ ਤੇ ਮਿਲ ਜਾਣਗੇ। ਠੀਕ ਹੈ ਜੀ। ਅਸੀਂ ਤੁਹਾਡੇ ਨਾਲ ਕੋਈ ਜ਼ਬਰਦਸਤੀ ਨਹੀਂ ਕਰਦੇ ਹੈਗੇ, ਤੁਸੀਂ ਸਾਤੋਂ ਸੂਟ ਜਿਹੜੇ ਉਹ ਰੈਡੀ ਕਰਾਓ। ਬਾਕੀ ਦੇਖੋ ਜੀ, ਮੈਂ ਇਹ ਨਹੀਂ ਹੈਗਾ ਵੀ ਮੈਂ ਸਸਤੇ ਕੱਪੜੇ ਦੇ ਉੱਪਰ ਜਿਹੜਾ ਵੀ ਸਸਤਾ ਫੈਬਰਿਕ ਲੈ ਕੇ ਉਹਦੇ ਉੱਪਰ ਵਰਕ ਕਰਵਾ ਦਿੰਦੀ ਹੈਗੀ, ਉਹਦਾ ਰੇਟ ਇੰਨਾ ਰੱਖਤਾ ਹੈਗਾ। ਦੇਖੋ ਜੀ, ਮੇਰਾ ਕੋਈ ਵੀ ਸੂਟ ਹੈ ਜਿਹੜਾ ਫੈਬਰਿਕ ਹੁੰਦਾ ਹੈਗਾ, ਉਹ 1000 ਤੋਂ ਉੱਪਰ ਵਾਲਾ ਹੀ ਹੁੰਦਾ ਹੈਗਾ, 1000 ਹੁੰਦਾ ਜਾਂ 1000 ਤੋਂ ਉੱਪਰ ਵਾਲਾ ਹੁੰਦਾ। ਜੇ ਮੈਂ ਨੀਚੇ ਵਾਲੇ ਫੈਬਰਿਕ ਤੇ ਵਰਕ ਕਰਵਾਉਂਗੀ ਤਾਂ ਉਹਦਾ ਰੇਟ ਵੀ 1200-1300 ਹੋਊਗਾ। ਇਹ ਨਹੀਂ ਹੈਗਾ ਮੈਂ 2000 ਤੱਕ ਉਹਦਾ ਰੇਟ ਦੱਸੂਗੀ। ਠੀਕ ਹੈ ਜੀ। ਮੈਨੂੰ ਨਹੀਂ ਪਤਾ ਤੁਸੀਂ ਕਿਹੜੇ ਸੂਟ ਨੂੰ ਮਹਿੰਗਾ ਕਿਹਾ ਹੈਗਾ, ਮੈਂ ਤੁਹਾਨੂੰ ਦੱਸ ਦਿੰਦੀ ਹੈਗੀ। ਉਹਦੇ ਵਿੱਚ ਜਿਹੜਾ ਫੈਬਰਿਕ ਆ ਉਹ 1000 ਵਾਲਾ ਸੀ, ਵਰਕ ਕਰਵਾਇਆ ਹੋਇਆ ਸੀ ਮੇਰਾ 600 ਦਾ, 1600 ਦਾ ਸੂਟ ਹੋ ਗਿਆ ਤੇ 200 300 ਜੇ ਅਸੀਂ ਸਾਡਾ ਮਾਰਜਨ ਹੁੰਦਾ ਹੈਗਾ। ਠੀਕ ਹੈ ਜੀ, ਕਿਉਂਕਿ ਓਨਾ ਕੁ ਤਾਂ ਖਰਚਾ ਹੋ ਹੀ ਜਾਂਦਾ ਹੈਗਾ। ਤੁਸੀਂ ਆਪ ਹੀ ਦੇਖ ਸਕਦੇ ਹੋ, ਮੈਂ ਉਹ ਵੀਡੀਓ ਦੇ ਵਿੱਚ ਸੂਟਾਂ ਦੇ ਰੇਟ ਸ਼ਾਇਦ 1800 ਤੱਕ ਪਾਏ ਹੋਏ ਨੇਗੇ।
ਜਿਹੜੇ ਰਿੰਕਲ ਕਾਟਨ ਦੇ ਸੂਟ ਨੇਗੇ। ਤੇ ਤੁਸੀਂ ਆਪ ਹੀ ਦੇਖੋ, ਜਿਹੜਾ 1600 ਦੇ ਵਿੱਚ ਸੂਟ ਰੈਡੀ ਹੋਇਆ ਹੈਗਾ, 200 ਅਸੀਂ ਆਪਣਾ ਮਾਰਜਨ ਰੱਖਿਆ ਹੋਇਆ, 1800, ਤੇ ਤੁਸੀਂ ਉਸ ਸੂਟ ਨੂੰ ਵੀ ਮਹਿੰਗਾ ਕਹਿ ਰਹੇ ਹੋਗੇ। ਜੇ ਮੈਂ ਉਹੀ ਸੂਟ ਦਾ ਰੇਟ 2000 ਜਾਂ 2100 ਰੱਖਦੀ, ਫਿਰ ਤੁਸੀਂ ਕਹਿ ਸਕਦੇ ਸੀ। ਤੁਸੀਂ ਸਾਡੇ ਰੇਟ ਕਿਤੋਂ ਵੀ ਪਤਾ ਕਰ ਸਕਦੇ ਹੋ। ਹਾਂ, ਤੁਸੀਂ ਸਸਤੇ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਕੰਪਿਊਟਰੀ ਵਰਕ ਕਰਵਾ ਸਕਦੇ ਹੋ, ਕਿਉਂਕਿ ਉਹ 150-200 ਦੇ ਵਿੱਚ ਆਰਾਮ ਨਾਲ ਹੋ ਜਾਂਦਾ ਹੈਗਾ, ਉਹ ਤੁਹਾਨੂੰ ਸੂਟ ਸਸਤਾ ਪੈ ਜਾਊਗਾ, ਠੀਕ ਹੈ ਜੀ। ਤੇ ਤੁਸੀਂ, ਮੈਂ ਇੱਕ ਭੈਣਾਂ ਨੂੰ ਸਲਾਹ ਵੀ ਦਿੰਦੀ ਹਾਂ, ਤੁਸੀਂ ਆਪ ਫੈਬਰਿਕ ਲਓ, ਵਧੀਆ ਫੈਬਰਿਕ ਲੈ ਕੇ, ਠੀਕ ਹੈ ਜੀ, ਉਹਦੇ ਉੱਪਰ ਵਰਕ ਕਰਵਾਓ, ਤੁਹਾਨੂੰ ਆਪਣੇ ਆਪ ਪਤਾ ਲੱਗ ਜੂਗਾ ਵੀ ਸੂਟ ਸਸਤਾ ਪੈਂਦਾ ਜਾਂ ਮਹਿੰਗਾ ਪੈਂਦਾ, ਠੀਕ ਹੈ ਜੀ। ਫਿਰ ਤੁਸੀਂ ਸਾਤੋਂ ਸੂਟ ਰੈਡੀ ਕਰਵਾ ਸਕਦੇ ਹੋ, ਤੁਸੀਂ ਖੁਦ ਕਰਵਾ ਕੇ ਦੇਖੋ, ਕਿਉਂਕਿ ਜਦੋਂ ਤੁਸੀਂ ਕੱਪੜਾ ਲੈਣ ਜਾਓਗੇ, ਫਿਰ ਤੁਸੀਂ ਵਰਕ ਕਰਨਾ ਦਿਓਗੇ, ਫਿਰ ਫੜ ਕੇ ਲੈ ਕੇ ਆਉਂਗੇ, ਇਸ ਤਰ੍ਹਾਂ ਗੇੜੇ ਲਾਉਂਗੇ, ਠੀਕ ਹੈ ਜੀ, ਤੁਹਾਨੂੰ ਆਪਣੇ ਆਪ ਪਤਾ ਲੱਗ ਜੂਗਾ ਵੀ ਰੈਡੀ ਕਰਵਾਇਆ ਹੋਇਆ ਸੂਟ ਸਸਤਾ ਪੈਂਦਾ ਜਾਂ ਮਹਿੰਗਾ ਪੈਂਦਾ। ਜਦੋਂ ਆਪਾਂ ਰੈਡੀ ਕੀਤਾ ਹੈ ਦੁਕਾਨ ਤੋਂ ਲੈਂਦੇ ਹਾਂ, ਉਹ ਸਸਤੇ ਹੁੰਦੇ ਨੇ, ਕਿਉਂਕਿ ਉਹਨਾਂ ਦੇ ਉੱਤੇ ਕੰਪਿਊਟਰੀ ਵਰਕ ਕਰਿਆ ਹੁੰਦਾ ਹੈਗਾ, ਉਹ ਸਸਤੇ ਹੁੰਦੇ ਨੇ। ਜਦੋਂ ਆਪਾਂ ਸੂਟ ਲੈ ਕੇ ਤਿਆਰ ਕਰਵਾਉਂਦੇ ਆਂਗੇ, ਉਹ ਮਹਿੰਗਾ ਹੀ ਪੈ ਜਾਂਦਾ। ਬਾਕੀ ਦੇਖੋ ਜੀ, ਮੇਰੇ ਰੇਟ ਇੰਨੇ ਜ਼ਿਆਦਾ ਨਹੀਂ ਹੈਗੇ ਵੀ ਤੁਸੀਂ ਇਹਨਾਂ ਨੂੰ ਮਹਿੰਗੇ ਦੱਸ ਰਹੇ ਹੋਗੇ। ਮੇਰੇ ਸਾਰੇ ਸੂਟਾਂ ਦੇ ਰੇਟ ਨੇ ਉਹ ਠੀਕ ਹੀ ਨੇ। ਤੁਸੀਂ ਕਿਤੋਂ ਵੀ ਕਿਸੇ ਹੋਰ ਬੁਟੀਕ ਤੋਂ ਵੀ ਪਤਾ ਕਰ ਸਕਦੇ ਹੋ, ਸਾਡੇ ਰੇਟ ਦੱਸੇ ਹੋਏ ਸਾਤੋਂ ਪੁੱਛ ਕੇ ਫਿਰ ਤੁਸੀਂ ਹੋਰ ਬੁਟੀਕ ਤੋਂ ਵੀ ਪੁੱਛ ਸਕਦੇ ਹੋ, ਠੀਕ ਹੈ। ਤੇ ਲਓ ਜੀ, ਹੁਣ ਆਪਾਂ ਵੀਡੀਓ ਸਟਾਰਟ ਕਰਨ ਲੱਗੇ ਆਂਗੇ। ਤੇ ਪਹਿਲਾਂ ਆਪਾਂ ਸੂਟ ਦਿਖਾ ਰਹੇ ਹਾਂ ਤੁਹਾਨੂੰ, ਇਹ ਹੈਗਾ ਆਪਣਾ ਪ੍ਰਿੰਟ ਸੂਟ, ਪ੍ਰਿੰਟ ਕਮੀਜ਼ ਹੈ, ਇਹ ਹੈਗਾ ਆਪਣਾ ਬਰਬਰੀ ਦਾ, ਠੀਕ ਹੈ ਜੀ, ਲਾਈਨਿੰਗ ਵਾਲੀ ਬਰਬਰੀ ਹੈ। ਤੇ ਇਸ ਤਰ੍ਹਾਂ ਦਾ ਇਹਦੇ ਉੱਪਰ ਪ੍ਰਿੰਟ ਬਣਿਆ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋਗੇ, ਠੀਕ ਹੈ ਜੀ। ਬਰਬਰੀ ਦਾ ਸਟੱਫ ਆ, ਬਹੁਤ ਵਧੀਆ ਸਟੱਫ ਆ। ਆਪਾਂ ਸਟੱਫ ਵੀ ਵਧੀਆ ਕੁਆਲਿਟੀ ਦਾ ਲੈ ਕੇ ਆਉਂਦੇ ਆਂਗੇ, ਇਹ ਨਹੀਂ ਹੈਗਾ ਵੀ ਆਪਾਂ ਹਲਕਾ ਲੈ ਕੇ ਆਉਂਦੇ ਹਾਂ, ਠੀਕ ਹੈ ਜੀ। ਜਦੋਂ ਆਪਾਂ ਸਟੱਫ ਹਲਕਾ ਸਸਤਾ ਲੈ ਕੇ ਆਵਾਂਗੇ, ਵਰਕ ਸਸਤਾ ਕਰਾਵਾਂਗੇ, ਤਾਂ ਉਹਦਾ ਰੇਟ ਵੀ ਆਪਣਾ ਘੱਟ ਹੋਊਗਾ, ਕਿਉਂਕਿ ਮੈਂ ਮਾਰਜਨ ਹੀ 200 ਜਾਂ 300 ਰੱਖਿਆ ਹੋਇਆ ਹੈਗਾ, ਮੈਂ 500, 1000 ਇੰਨਾ ਮਾਰਜਨ ਨਹੀਂ ਰੱਖਿਆ ਹੋਇਆ। ਜੇ ਮੈਂ ਇੰਨਾ ਰੱਖੂੰਗੀ ਤਾਂ ਮੇਰਾ ਖੁਦ ਆਟੋਮੈਟਿਕ ਹੀ ਸੂਟ ਮਹਿੰਗੇ ਹੋਣਗੇ, ਠੀਕ ਹੈ ਜੀ। ਜਦੋਂ ਮੇਰਾ ਮਾਰਜਨ ਹੀ ਘੱਟ ਹੈ ਤਾਂ ਮੇਰੇ ਸੂਟ ਵੀ ਕਿੱਥੋਂ ਮਹਿੰਗੇ ਹੋਣਗੇ? ਤੇ ਜੇ ਤੁਹਾਨੂੰ ਮਹਿੰਗੇ ਲੱਗਦੇ ਨੇ, ਤੁਸੀਂ ਨਾ ਰੈਡੀ ਕਰਵਾਓ। ਲਓ ਜੀ, ਇਹ ਇਸ ਤਰ੍ਹਾਂ ਦਾ ਇਹਦੇ ਉੱਪਰ ਡਿਜ਼ਾਈਨ ਪ੍ਰਿੰਟ ਹੈ ਬਣਿਆ ਹੋਇਆ। ਤੇ ਇਹ ਆਪਣੀ ਬਰਬਰੀ ਦੀ ਸ਼ਰਟ ਹੈ, ਲਾਈਨਿੰਗ ਵਾਲੀ ਬਰਬਰੀ ਹੈ, ਤੇ ਇਹਦੇ ਨਾਲ ਹੈਗੀ ਆ ਮਡਾਲ ਸਿਲਕ ਦੀ ਬਾਟਮ, ਠੀਕ ਹੈ ਜੀ। ਬਾਕੀ ਤੁਹਾਡੀ ਚੋਇਸ ਹੈ, ਤੁਸੀਂ ਜਿਸ ਤਰ੍ਹਾਂ ਦੀ ਬਾਟਮ ਕਹੋਗੇ, ਇਹ ਆਪਣੀ ਪਿੱਛੋਂ ਹੀ ਲੱਗੀ ਆਈ ਹੈਗੀ, ਠੀਕ ਹੈ। ਤੇ ਤੁਸੀਂ ਉਸ ਤਰ੍ਹਾਂ ਦੀ ਵੀ ਲਗਵਾ ਸਕਦੇ ਹੋ, ਸੇਮ ਸਟੱਫ ਦੀ ਵੀ ਜਿਹੜੀ ਬਾਟਮ ਆ ਉਹ ਲਗਵਾ ਸਕਦੇ ਹੋ। ਇਹ ਆਪਾਂ ਨੇ ਇਸ ਤਰ੍ਹਾਂ ਇਹਦੇ ਉੱਪਰ ਆਪਾਂ ਨੇ ਵਰਕ ਕਰਵਾਇਆ, ਬਾਟਮ ਦੇ ਉੱਪਰ ਵਰਕ ਤੁਸੀਂ ਦੇਖ ਸਕਦੇ ਹੋਗੇ ਕਿੰਨਾ ਸੋਹਣਾ ਵਰਕ ਕਰਿਆ ਹੋਇਆ ਹੈਗਾ। ਵਰਕ ਦੀ ਫਿਨਿਸ਼ਿੰਗ ਹੈ ਉਹ ਤੁਹਾਨੂੰ ਆਪਾਂ ਹਰੇਕ ਵੀਡੀਓ ਦੇ ਵਿੱਚ ਚੈੱਕ ਕਰਾਉਂਦੇ ਆਂਗੇ, ਤੁਸੀਂ ਫਿਨਿਸ਼ਿੰਗ ਸਾਡੇ ਵਰਕ ਦੀ ਚੈੱਕ ਕਰ ਸਕਦੇ ਹੋ। ਕਲਰ ਦੇਖੋ, ਜਿਹੜੇ ਸ਼ਰਟ ਦੇ ਵਿੱਚ ਪਾਏ ਹੋਏ ਨੇਗੇ ਉਹੀ ਕਲਰ ਆਪਾਂ ਨੇ ਬਾਟਮ ਦੇ ਵਿੱਚ ਪਾਏ ਨੇਗੇ, ਠੀਕ ਹੈ ਜੀ। ਬਹੁਤ ਸੋਹਣਾ ਵਰਕ ਹੋਇਆ ਹੋਇਆ ਹੈਗਾ।
ਬਹੁਤ ਹੀ ਪਿਆਰਾ ਸੂਟ ਇਹ ਬਣ ਕੇ ਰੈਡੀ ਹੋਇਆਗਾ। ਇਹ ਅਨਸਟਿਚ ਸੂਟ ਹੈ ਜਿਹੜਾ ਆਪਣਾ ਇਹ ਜਾਣਾ ਹੈਗਾ, ਠੀਕ ਹੈ ਜੀ। ਤੁਸੀਂ ਇਸ ਤਰ੍ਹਾਂ ਦੇ ਸੂਟ ਹੈ ਜਿਹੜੇ ਸਾਤੋਂ ਰੈਡੀ ਕਰਵਾ ਸਕਦੇ ਹੋਗੇ, ਸਾਨੂੰ ਆਰਡਰ ਦੇ ਸਕਦੇ ਹੋ। ਤੇ ਇਹ ਬਿਨਾਂ ਦੁਪੱਟੇ ਤੋਂ ਆਪਾਂ ਸੂਟ ਹੈ ਰੈਡੀ ਕੀਤਾ ਹੋਇਆ, ਠੀਕ ਹੈ। ਬਹੁਤ ਹੀ ਪਿਆਰਾ ਕਲਰ ਹੈ। ਤੇ ਇੱਕ ਅਗਲਾ ਸੂਟ ਇਹ ਵੀ ਆਪਣਾ ਪ੍ਰਿੰਟਡ ਹੈਗਾ ਤੇ ਇਹ ਵੀ ਆਪਣਾ ਬਰਬਰੀ ਦੀ ਸ਼ਰਟ ਹੈ ਇਹ, ਠੀਕ ਹੈ ਜੀ। ਉਹ ਆਪਣੀ ਲਾਈਨਿੰਗ ਬਰਬਰੀ ਸੀ, ਉਹਦੇ ਵਿੱਚ ਲਾਈਨਾਂ ਨੇਗੀਆਂ ਸਟੱਫ ਦੇ ਵਿੱਚ। ਇਹ ਪਲੇਨ ਹੈਗਾ ਬਰਬਰੀ ਦੇ ਵਿੱਚ ਤੇ ਪ੍ਰਿੰਟ ਤੁਸੀਂ ਦੇਖ ਸਕਦੇ ਹੋ ਇਹਦਾ ਤੇ ਕਲਰ ਵੀ ਬਹੁਤ ਪਿਆਰਾ ਹੈਗਾ, ਠੀਕ ਹੈ ਜੀ। ਸ਼ਾਇਦ ਕੈਮਰੇ ਦੇ ਵਿੱਚ ਕਲਰ ਸਹੀ ਆ ਰਿਹਾ, ਬਾਕੀ ਦੇਖੋ ਨਾ ਕਈ ਵਾਰ ਕੈਮਰੇ ਦੇ ਵਿੱਚ ਕਲਰ ਵੀ ਚੇਂਜ ਹੋ ਜਾਂਦਾ ਹੈਗਾ, ਠੀਕ ਹੈ। ਤੇ ਕਲਰ ਬਹੁਤ ਵਧੀਆ ਇਹਦਾ, ਠੀਕ ਹੈ। ਲਓ ਜੀ, ਇਸ ਤਰ੍ਹਾਂ ਦਾ ਇਹਦੇ ਉੱਪਰ ਡਿਜ਼ਾਈਨ ਪ੍ਰਿੰਟ ਬਣਿਆ ਹੋਇਆ ਤੇ ਇਹਦੇ ਨਾਲ ਵੀ ਆਪਾਂ ਜਿਹੜੀ ਬਾਟਮ ਹੈਗੀ ਉਹ ਮੋਡਾਲ ਸਿਲਕ ਦੀ ਰੱਖੀ ਹੋਈ ਹੈਗੀ, ਠੀਕ ਹੈ। ਇਸ ਤਰ੍ਹਾਂ ਦੀ ਬਾਟਮ ਹੈ ਇਹਦੇ ਨਾਲ ਦੀ, ਇਸ ਤਰ੍ਹਾਂ ਕੰਟਰਾਸਟ ਇਹ ਸੂਟ ਹੈ। ਇਸ ਤਰ੍ਹਾਂ ਦਾ ਸੂਟ, ਇਹਦੇ ਵਿੱਚ ਕੋਈ ਵੀ ਕਲਰ ਤੁਸੀਂ ਲੈ ਸਕਦੇ ਹੋ, ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ। ਤੇ ਇਹਦੇ ਉੱਪਰ ਆਪਾਂ ਨੇ ਵਰਕ ਨਹੀਂ ਕਰਵਾਇਆ ਹੋਇਆ, ਪਲੇਨ ਬਾਟਮ ਹੈਗੀ ਇਹ ਤੇ ਉਹਦੇ ਉੱਪਰ ਆਪਾਂ ਵਰਕ ਕਰਵਾਇਆ ਹੋਇਆ, ਉਹ ਕਸਟਮਰ ਦਾ ਸੂਟ ਹੈ, ਠੀਕ ਹੈ ਜੀ। ਇਹ ਬਿਨਾਂ ਵਰਕ ਤੋਂ ਹੈ। ਤੇ ਅਗਲਾ ਸੂਟ, ਹਾਂ, ਤੁਸੀਂ ਸਾਤੋਂ ਦੁਪੱਟੇ ਵੀ ਲੈ ਸਕਦੇ ਹੋ। ਆਪਣੇ ਕੋਲੇ ਜਿਹਨੂੰ ਬੰਬਰ ਜਾਂ ਜੋਰਜੱਟ ਕਹਿ ਦਿੰਦੇ ਨੇਗੇ, ਉਹ ਵਾਲੇ ਦੁਪੱਟੇ ਵੀ ਅਵੇਲੇਬਲ ਹੈਗੇ ਨੇਗੇ। ਇਹ ਆਪਾਂ ਨੇ ਕੱਟ ਕੇ ਰੱਖਿਆ ਹੈ ਕਿਉਂਕਿ ਇਹਦੀ ਬਹੁਤ ਡਿਮਾਂਡ ਹੈਗੀ, ਬਹੁਤ ਕਸਟਮਰ ਇਹ ਦੁਪੱਟਾ ਆਪਣੇ ਤੋਂ ਲੈ ਰਹੇ ਨੇਗੇ, ਠੀਕ ਹੈ ਜੀ। ਤੁਸੀਂ ਇਹ ਦੁਪੱਟਾ ਸਾਤੋਂ ਲੈ ਸਕਦੇ ਹੋਗੇ, ਵਾਈਟ ਵੀ ਮੰਗਵਾ ਸਕਦੇ ਹੋ, ਡਾਈ ਵੀ ਕਰਵਾ ਸਕਦੇ ਹੋ, ਠੀਕ ਹੈ ਜੀ। ਇਹ ਤੁਹਾਡੀ ਇੱਛਾ ਹੈਗੀ। ਤੇ ਅਗਲਾ ਸੂਟ ਆਪਾਂ ਤੁਹਾਨੂੰ ਦਿਖਾਉਂਦੇ ਹਾਂ, ਇਹ ਵੀ ਬਹੁਤ ਪਿਆਰਾ ਪੀਸ ਹੈ। ਇਹ ਹੈਗਾ ਆਪਣਾ ਸ਼ਿਮਰ, ਬਾਂਦਨੀ ਸ਼ਿਮਰ ਦੇ ਉੱਪਰ ਰੈਡੀ ਕੀਤਾ ਹੋਇਆ, ਠੀਕ ਹੈ ਜੀ। ਬਹੁਤ ਵਧੀਆ ਸਟੱਫ ਹੈ, ਫੈਬਰਿਕ ਆ। ਆਪਾਂ ਨੇ ਇਹਦੇ ਉੱਪਰ ਹੈ ਜਿਹੜਾ ਮਸ਼ੀਨ ਵਰਕ ਕਰਿਆ ਹੋਇਆ ਹੈਗਾ, ਤੁਸੀਂ ਹੈਂਡ ਵਰਕ ਵੀ ਕਰਵਾ ਸਕਦੇ ਹੋ। ਹੁਣ ਦੇਖੋ ਜੀ, ਇਹ ਫੈਬਰਿਕ ਵਧੀਆ ਹੈਗਾ, ਕੋਸਟਲੀ ਹੈ। ਹੁਣ ਜਦੋਂ ਇਹਦੇ ਉੱਪਰ ਆਪਾਂ ਹੈਂਡ ਵਰਕ ਕਰਵਾਵਾਂਗੇ, ਸੂਟ ਨੇ ਕੋਸਟਲੀ ਹੀ ਹੋ ਜਾਣਾ। ਤੇ ਹੁਣ ਮਸ਼ੀਨ ਵਰਕ ਕਰਵਾਇਆ ਹੈਗਾ, ਉਹਦੇ ਨਾਲ ਰੇਂਜ ਘੱਟ ਜੂਗੀ, ਪਰ ਫਿਰ ਵੀ ਇਹ ਕੋਸਟਲੀ ਪਊ ਕਿਉਂਕਿ ਫੈਬਰਿਕ ਆ ਜਿਹੜਾ ਉਹ ਕੋਸਟਲੀ ਆਉਂਦਾ ਹੈਗਾ, ਮਹਿੰਗਾ ਹੁੰਦਾ, ਠੀਕ ਹੈ ਜੀ। ਜਿਹੜਾ ਫੈਬਰਿਕ ਮਹਿੰਗਾ ਹੋਊਗਾ, ਉਹਦਾ ਰੇਟ ਉਸੇ ਹਿਸਾਬ ਨਾਲ ਹੀ ਹੁੰਦਾ। ਜੇ ਤੁਸੀਂ ਘੱਟ ਵਾਲੇ ਤੇ ਵਰਕ ਕਰਵਾਓਗੇ ਤਾਂ ਉਹਦਾ ਰੇਟ ਆ ਜਿਹੜਾ ਉਹ ਘੱਟ ਜਾਂਦਾ, ਠੀਕ ਆ। ਆਪਾਂ ਨੇ ਇਸ ਤਰ੍ਹਾਂ ਦਾ ਇਹਦੇ ਉੱਪਰ ਹੈ ਜਿਹੜਾ ਵਰਕ ਕਰਿਆ ਹੋਇਆ ਹੈਗਾ। ਸ਼ਿਮਰ ਬਾਂਦਨੀ ਦਾ ਸਟੱਫ ਹੈ ਇਹ, ਮਸ਼ੀਨ ਵਰਕ ਕਰਿਆ ਹੋਇਆ। ਸ਼ਰਟ ਦੇ ਵਿੱਚ ਇਸ ਤਰ੍ਹਾਂ ਆਪਾਂ ਨੇ ਕਲੀਆਂ ਪਾਈਆਂ ਹੋਈਆਂ ਨੇ, ਵਿੱਚ ਆਪਾਂ ਨੇ ਬੂਟੀ ਰੱਖੀ ਹੋਈ ਹੈ। ਕਲਰ ਕੰਟਰਾਸਟ ਦੇਖੋ ਤੁਸੀਂ, ਬਹੁਤ ਹੀ ਸੋਹਣੇ ਤੇ ਬਹੁਤ ਪਿਆਰੇ ਆਪਾਂ ਨੇ ਇਹਦੇ ਵਿੱਚ ਕਲਰ ਹੈ ਜਿਹੜੇ ਉਹ ਪਾਏ ਹੋਏ ਨੇਗੇ, ਠੀਕ ਹੈ ਜੀ। ਲਓ ਜੀ, ਇਸ ਤਰ੍ਹਾਂ ਇਹਦਾ ਡਿਜ਼ਾਈਨ ਤਿਆਰ ਕਰਿਆ ਹੈ। ਤੁਸੀਂ ਇਹਦੇ ਵਿੱਚ ਕਲਰ ਆਪਣੇ ਕੋਲ ਅਵੇਲੇਬਲ ਹੈਗੇ ਨੇ, ਤੁਸੀਂ ਕਿਸੇ ਵੀ ਕਲਰ ਉੱਪਰ ਹੈ ਜਿਹੜਾ ਉਹ ਵਰਕ ਕਰਵਾ ਸਕਦੇ ਹੋਗੇ ਤੇ ਸਾਨੂੰ ਆਰਡਰ ਦੇ ਸਕਦੇ ਹੋ। ਹੈਂਡ ਵਰਕ ਵੀ ਕਰਵਾ ਸਕਦੇ ਹੋ ਤੁਸੀਂ ਇਹਦੇ ਉੱਪਰ, ਠੀਕ ਹੈ ਜੀ। ਪਰ ਕਸਟਮਰ ਨੇ ਇਹਦੇ ਉੱਪਰ ਜਿਹੜਾ ਮਸ਼ੀਨ ਵਰਕ ਕਰਵਾਇਆ, ਤੁਸੀਂ ਹੈਂਡ ਵਰਕ ਦੇ ਵਿੱਚ ਵੀ ਇਹਨੂੰ ਰੈਡੀ ਕਰਵਾ ਸਕਦੇ ਹੋਗੇ ਇਹ ਸਟੱਫ ਦੇ ਉੱਪਰ। ਇਸ ਤਰ੍ਹਾਂ ਦਾ ਡਿਜ਼ਾਈਨ ਹੈ ਜਿਹੜਾ ਉਹ ਇਹਦੀ ਬਾਂਹ ਦੇ ਉੱਪਰ ਪਾਇਆ ਹੋਇਆ, ਠੀਕ ਹੈ ਜੀ। ਦੇਖੋ, ਤੇ ਇਹ ਵਾਲੀ ਸ਼ਰਟ ਹੋ ਗਈ ਤੇ ਇਹਦੇ ਨਾਲ ਇਸ ਤਰ੍ਹਾਂ ਦੀ ਆਪਾਂ ਨੇ ਬਾਟਮ ਹੈ ਇਹਦੇ ਨਾਲ, ਠੀਕ ਹੈ ਜੀ। ਸੇਮ ਫੈਬਰਿਕ ਦੀ ਹੋਈ ਸ਼ਿਮਰ ਦੇ ਵਿੱਚ, ਠੀਕ ਹੈ ਜੀ। ਇਸ ਤਰ੍ਹਾਂ ਦੀ ਇਹਦੇ ਨਾਲ ਬਾਟਮ ਹੈਗੀ। ਇਹ ਹੈਗਾ ਆਪਣਾ ਯੈਲੋ ਮਸਟਰਡ ਜਿਹਾ ਕਲਰ ਹੈਗਾ ਤੇ ਆਪਾਂ ਨੇ ਇਹਦੇ ਨਾਲ ਸੈਮੀ ਚਨੂਨ ਦਾ ਦੁਪੱਟਾ ਡਾਈ ਕੀਤਾ ਹੋਇਆ, ਠੀਕ ਹੈ ਜੀ। ਸੈਮੀ ਚਨੂਨ ਦਾ ਆਪਾਂ ਦੁਪੱਟਾ ਰੱਖਿਆ ਹੋਇਆ ਹੈਗਾ। ਇਸ ਤਰ੍ਹਾਂ ਦੀ ਇਹਨੂੰ ਆਪਾਂ ਨੇ ਕੰਟਰਾਸਟ ਲੈਸ ਹੈ ਜਿਹੜੀ ਗੁੰਮ ਲੈਸ ਲਾ ਕੇ ਦੁਪੱਟੇ ਨੂੰ ਫਿਨਿਸ਼ਿੰਗ ਕੀਤੀ ਹੋਈ ਹੈਗੀ, ਠੀਕ ਹੈ ਜੀ। ਤੁਸੀਂ ਸਾਤੋਂ ਬਿਨਾਂ ਦੁਪੱਟੇ ਤੋਂ ਵੀ ਸੂਟ ਮੰਗਵਾ ਸਕਦੇ ਹੋ, ਦੁਪੱਟੇ ਨਾਲ ਵੀ ਸੂਟ ਲੈ ਸਕਦੇ ਹੋ। ਬਾਕੀ ਤੁਸੀਂ ਜਦੋਂ ਵਰਕ ਕਰਾਉਣ ਲਈ ਆਪਣਾ ਆਰਡਰ ਦਿੰਦੇ ਹੁੰਦੇ ਹੋਗੇ, ਨਾਪ ਵਗੈਰਾ ਸਾਰਾ ਕੁਝ ਸੈਂਡ ਕਰਿਆ ਕਰੋ ਤੇ ਦੁਪੱਟਾ ਵੀ ਦੱਸਿਆ ਕਰੋ ਕਿਸ ਤਰ੍ਹਾਂ ਦਾ ਲਗਵਾਉਣਾ ਹੈਗਾ, ਠੀਕ ਹੈ ਜੀ। ਕਿਹੜੇ ਸਟੱਫ ਦਾ ਤੁਸੀਂ ਦੁਪੱਟਾ ਲਗਵਾਉਣਾ, ਲੈਸ ਵਗੈਰਾ ਲਗਾ ਕੇ ਲਵਾਉਣ ਲੈਣਾ ਗਾ ਜਾਂ ਇਸ ਤਰ੍ਹਾਂ ਹੀ ਮੰਗਵਾਉਣਾ, ਠੀਕ ਹੈ ਜੀ। ਸਾਰਾ ਕੁਝ ਤੁਸੀਂ ਨਾਲ ਸਾਨੂੰ ਸੈਂਡ ਕਰਿਆ ਕਰੋ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰਿਆ ਕਰੋ, ਠੀਕ ਹੈ।